ਹਾਂਜੀ, ਕੈਨੇਡਾ ਤੋਂ ਤੁਹਾਡਾ ਇੱਕ ਵਾਰ ਫਿਰ ਸਵਾਗਤ ਹੈ ਤੇ ਅੱਜ ਅਸੀਂ ਤੁਹਾਨੂੰ ਦਿਖਾਉਣ ਚੱਲੇ ਹਾਂ ਵਿਕਟੋਰੀਆ ਆਈਲੈਂਡ। ਵੈਨਕੂਵਰ ਤੋਂ ਡੇਢ ਕੁ ਘੰਟੇ ਦੀ ਡਿਸਟੈਂਸ ਤੇ ਹੈ। ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ, ਵੈਨਕੂਵਰ ਦਾ ਨੇੜੇ ਤੇੜੇ ਦਾ ਸਾਰਾ ਏਰੀਆ ਛੋਟੇ ਛੋਟੇ ਆਈਲੈਂਡ ਹੈ ਇਹ, ਤੇ ਉਸੇ ਤਰ੍ਹਾਂ ਇੱਥੇ ਫੈਰੀ ਤੇ ਪਹੁੰਚਿਆ ਜਾ ਸਕਦਾ ਹੈਗਾ ਜਾਂ ਫਿਰ ਬਾਈ ਏਅਰ ਜਾ ਸਕਦੇ ਹੋ। ਅਸੀਂ ਇਹ ਫੈਰੀ ਲਈ ਹੋਈ ਹੈ ਜਿਹੜੀ ਕਿ ਵੈਨਕੂਵਰ ਦੇ ਨੇੜੇ ਹੀ ਚੱਲਦੀਆਂ ਨੇਗੀਆਂ, ਤੇ ਤੁਹਾਨੂੰ ਅੱਜ ਦਿਖਾਉਂਦੇ ਆ ਕਿ ਵਿਕਟੋਰੀਆ ਆਈਲੈਂਡ ਹੈ ਜਿਹੜਾ ਕਿੰਨਾ ਕੁ ਸੋਹਣਾ ਹੈ ਤੇ ਕਿਹੋ ਜਿਹਾ ਉਹਦਾ ਆਲਾ ਦੁਆਲਾ। ਤੁਹਾਨੂੰ ਥੋੜਾ ਜਿਹਾ ਮੈਂ ਦਿਖਾ ਦਾਂ, ਜਿਹੜੇ ਮੈਂ ਆਈਲੈਂਡ ਦੀ ਗੱਲ ਕਰਦਾ ਸੀ ਨਾ ਕਿ ਆਈਲੈਂਡ ਹੀ ਆਈਲੈਂਡ ਨੇ, ਉਹ ਦੇਖੋ ਸਮੁੰਦਰ 'ਚ ਸਾਰੇ ਤੁਹਾਨੂੰ ਦਿਖਦੇ ਹੋਣੇ। ਐਦਾਂ ਹੀ ਵੈਨਕੂਵਰ ਹੈ, ਵੈਨਕੂਵਰ ਵੀ ਨਿੱਕੇ ਨਿੱਕੇ ਟਾਪੂਆਂ ਜਿਹਾ ਤੇ ਵਸਿਆ ਹੋਇਆ ਸਾਰਾ। ਇਹ ਦੇਖੋ, ਇਹ ਸਾਰੇ ਜਿੰਨੇ ਵੀ ਏਰੀਆ ਨਾ ਸਾਰਾ ਹੀ ਹੈ ਜੰਗਲ, ਸਾਰਾ ਛੋਟਾ ਛੋਟਾ ਜੰਗਲ ਹੈਗਾ। ਸੋਹਣਾ ਬਹੁਤ ਹੈ ਯਾਰ ਬੀਸੀ, ਬਹੁਤ ਜ਼ਿਆਦਾ ਸੋਹਣਾ। ਤੇ ਐਨਵਾਇਰਮੈਂਟ ਦੇਖੋ ਤੁਸੀਂ, ਹਵਾ ਪਾਣੀ ਕਿੰਨਾ ਸ਼ੁੱਧ ਹੈਗਾ। ਫੈਰੀ ਅਸੀਂ ਤੁਹਾਨੂੰ ਜ਼ਿਆਦਾ ਦਿਖਾਉਣੀ ਨਹੀਂ ਹੈਗੀ ਵਿੱਚੋਂ, ਕਿਉਂਕਿ ਇਹ ਤਾਂ ਪਹਿਲਾਂ ਵੀ ਬਹੁਤ ਵਾਰ ਦਿਖਾਈ ਹੋਈ ਹੈ, ਹਨਾ। ਦੇਖੋ, ਲੱਗਦਾ ਵੀ ਫੈਰੀ ਚੋਂ ਨਿਕਲ ਰਹੇ ਆ। ਵਿਕਟੋਰੀਆ ਇਹ ਦੇਖਣ ਨੂੰ ਬੜਾ ਸੋਹਣਾ ਲੱਗ ਰਿਹਾ ਜੀ ਟਾਊਨ, ਤੇ ਇੱਕ ਵਾਈਬ ਜੀ ਆ ਰਹੀ ਆ ਵੀ ਕੈਨੇਡਾ 'ਚ ਰੌਣਕ ਮੇਲੇ ਵਾਲੀਆਂ ਜਗ੍ਹਾਵਾਂ ਵੀ ਹੈਗੀਆਂ ਨੇ। ਆਹ ਦੇਖੋ ਘੋੜਾ ਗੱਡੀਆਂ ਖੜੀਆਂ ਆਪਣੀਆਂ, ਤੇ ਇਹਨਾਂ ਤੇ ਵੀ ਝੂਟੇ ਲੈ ਸਕਦੇ ਹੋ। ਕੈਨੇਡਾ ਦੇ ਘੋੜੇ ਦੇਖੋ, ਜਿੱਥੇ ਜਿੱਥੇ ਅਸਲ 'ਚ ਠੰਡ ਪੈਂਦੀ ਹੈ ਨਾ, ਉੱਥੇ ਉੱਥੇ ਘੋੜੇ ਥੋੜੇ ਡਿਫਰੈਂਟ ਤਰ੍ਹਾਂ ਦੇ ਹੁੰਦੇ ਆ। ਲੱਤਾਂ ਦੇ ਵੀ ਕਿੱਡੇ ਕਿੱਡੇ ਕੱਦ ਕਾਠ, ਕਿੱਡੇ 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 ਵਾਲ। ਤੇ ਉਹ ਪਰਾਂ ਵਾਲੇ ਪਾਸੇ ਵੀ ਵਾਹਵਾ ਗੱਡੀਆਂ ਖੜੀਆਂ, ਘੋੜਾ ਗੱਡੀਆਂ। ਤੇ ਹੁਣ ਅਸੀਂ ਸਭ ਤੋਂ ਪਹਿਲਾਂ ਜਾਣਾ ਇੱਥੋਂ ਦੀ ਪਾਰਲੀਮੈਂਟ। ਮੋਸਟਲੀ ਲੋਕ ਜਿਹੜੇ ਕੈਨੇਡਾ ਆਉਂਦੇ ਆ, ਮੋਸਟਲੀ ਮੋਸਟਲੀ ਤੇ ਮਤਲਬ ਆ ਵਿਕਟੋਰੀਆ ਆਈਲੈਂਡ ਤੇ ਇੱਥੇ ਆਹੀ ਦੇਖਣ ਆਉਂਦੇ ਆ, ਸਿਰਫ ਤੇ ਸਿਰਫ ਉਹ ਦੇਖ ਕੇ ਜਾਂਦੇ ਆ ਪਾਰਲੀਮੈਂਟ। ਹਾਂਜੀ, ਬਾਅਦ ਚੋਂ ਆਪਾਂ ਸ਼ਹਿਰ ਘੁੰਮਾਂਗੇ, ਟਾਊਨ ਘੁੰਮਾਂਗੇ ਸਾਰਾ ਇਹ, ਤੇ ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ ਹੈ ਦੇਖਣ ਨੂੰ। ਤੇ ਨਹੀਂ ਤੁਸੀਂ ਇਹ ਦੇਖੋ ਵੀ ਸਾਨੂੰ ਤਾਂ ਐ ਸੀਗਾ ਵੀ ਡਾਊਨਟਾਊਨ, ਮੈਂ ਅਕਸਰ ਹੀ ਕਹਿੰਦਾ ਰਿਹਾ ਵੀ ਡਾਊਨਟਾਊਨ ਕਿਹੜੇ ਡਾਊਨਟਾਊਨ ਹਨਾ, ਕੁਛ ਨਹੀਂ ਵਧੀਆ। ਆਹ ਦੇਖੋ, ਪਰ ਇੱਥੇ ਆ ਕੇ ਐਕਚੁਅਲ 'ਚ ਲੱਗਦਾ ਵੀ ਕਿਤੇ ਆਏ ਆ ਯਾਰ। ਪੂਰਾ ਟੋਟਲ ਵੈਨਕੂਵਰ ਨੂੰ ਨਾ ਟੋਟਲੀ ਮਾਹੌਲ ਹੀ ਬਦਲਿਆ ਹੋਇਆ ਬਿਲਕੁਲ ਹੀ। ਮੌਂਟਰੀਅਲ ਵੀ ਐਂ ਦੱਸਦੇ ਆ ਵੀ ਇਹਦੇ ਨਾਲ ਦਾ। ਅਸੀਂ ਅਜੇ ਮੌਂਟਰੀਅਲ ਜਾਣਾ ਹੈਗਾ, ਉੱਥੇ ਵੀ ਕਹਿੰਦੇ ਜਦੋਂ ਤੁਸੀਂ ਮੌਂਟਰੀਅਲ ਬੰਦਾ ਪਹੁੰਚਦਾ ਤੇ ਉੱਥੇ ਲੈਂਗੁਏਜ ਫਰੈਂਚ ਸਾਰਾ ਕੁਝ ਚੇਂਜ ਹੋ ਜਾਂਦਾ, ਉੱਥੇ ਵੀ ਵਾਈਬ ਆਉਂਦੀ ਵੀ ਕੈਨੇਡਾ ਆਏ ਆ। ਆਹ ਤਾਂ ਫਸਟ ਇੰਪ੍ਰੈਸ਼ਨ 'ਚ ਹੀ ਮੈਂ ਤੁਹਾਨੂੰ ਕਹਿ ਰਿਹਾ ਵੀ ਇਹ ਮਿਸ ਕਰਨ ਵਾਲਾ ਨਹੀਂ ਹੈਗਾ ਵਿਕਟੋਰੀਆ। ਜਦੋਂ ਕੈਨੇਡਾ ਆਉਂਗੇ, ਵੈਨਕੂਵਰ ਕਦੇ ਬੀਸੀ 'ਚ ਤੁਹਾਡਾ ਗੇੜਾ ਲੱਗੇ, ਕਮਾਲ। ਹਜੇ ਇਦੋਂ ਬਾਅਦ 'ਚ ਇੱਧਰ ਵੀ ਜਾਣਾ, ਸਾਰਾ ਹੇਠਲੇ ਪਾਸੇ ਤੁਹਾਨੂੰ ਦਿਖਾ ਕੇ ਲਿਆਵਾਂਗੇ। ਤੇ ਇੱਧਰਲੇ ਪਾਸੇ ਜੀ ਪਾਰਲੀਮੈਂਟ ਹੈ ਇਹਨਾਂ ਦਾ, ਬੀਸੀ ਦਾ ਪਾਰਲੀਮੈਂਟ ਹੈ, ਮੈਂ ਤੁਹਾਨੂੰ ਦੱਸਦਾ। ਤੇ ਇਹ ਸਾਹਮਣੇ ਸ਼ਾਇਦ ਇਹੀ ਹੈ, ਉੱਥੇ ਨੇੜੇ ਚੱਲਦੇ ਆ। ਜਿਹੜੀ ਨਾ ਬ੍ਰਿਟਿਸ਼ ਕੋਲੰਬੀਆ ਪੂਰੀ ਸਟੇਟ ਹੈ ਇਹ ਕੈਨੇਡਾ ਦੀ, ਇਹਦੀ ਜਿਹੜੀ ਰਾਜਧਾਨੀ ਹੈ ਉਹ ਵਿਕਟੋਰੀਆ ਹੈਗੀ। ਵੈਨਕੂਵਰ ਇਹ 'ਚ ਸਭ ਤੋਂ ਵੱਡਾ ਸ਼ਹਿਰ ਹੈ, ਸੋਹਣਾ ਹੈ, ਬਿਜ਼ਨਸ ਹੱਬ ਹੈ, ਪਰ ਪਾਰਲੀਮੈਂਟ ਇਸੇ ਕਰਕੇ ਇੱਥੇ ਹੈ। ਤੇ ਕੈਨੇਡਾ ਦੀ ਜਿਹੜੀ ਰਾਜਧਾਨੀ ਉਹ ਆਟਵਾ ਹੈਗੀ ਤੇ ਉੱਥੇ ਕੈਨੇਡਾ ਦੀ ਪਾਰਲੀਮੈਂਟ ਹੈ, ਮਤਲਬ ਜਿਹੜੇ ਪੀਐਮ ਟਰੂਡੋ ਵਰਗੇ ਸ਼ਾਇਦ ਉੱਥੇ ਬੈਠਦੇ ਆ, ਹਨਾ। ਤੇ ਉਧਰ ਨੂੰ ਵੀ ਅਸੀਂ ਜਾਣਾ ਹੈ ਟੋਰਾਂਟੋ ਤੋਂ ਬਾਅਦ, ਸਮਾਂ ਬਚਿਆ ਤਾਂ ਉਧਰਲਾ ਪਾਸਾ ਵੀ ਤੁਹਾਨੂੰ ਦਿਖਾਵਾਂਗੇ। ਮੌਂਟਰੀਅਲ ਜਿਵੇਂ ਤੁਹਾਨੂੰ ਦੱਸਿਆ, ਆਟਵਾ, ਉਧਰ ਜਾਵਾਂਗੇ। ਬਹੁਤ ਜ਼ਿਆਦਾ ਸੋਹਣਾ, ਅੱਜ ਤਾਂ ਮੇਰੇ ਇਹੀ ਨਿਕਲ ਜਾਂਦਾ ਮੂੰਹ ਚੋਂ। ਤੇ ਇੱਥੋਂ ਹੁਣ ਐਂਟਰੈਂਸ ਦੇਖਦੇ ਹਾਂ ਅਸੀਂ, ਤੇ ਇਹਦੀ ਟਿਕਟ ਭੈਣ ਹੋਣੀ ਦੱਸਦੇ, ਕਹਿੰਦੇ ਕੋਈ ਹੁੰਦੀ ਨਹੀਂ, ਫ੍ਰੀ ਆਫ ਕਾਸਟ ਹੁੰਦਾ ਇਹ ਦੇਖਣ ਨੂੰ। ਤੇ ਅੰਦਰਲੇ ਪਾਸੇ ਮਤਲਬ ਵਧੀਆ ਗੱਲ ਆ ਯਾਰ ਵੈਸੇ, ਜਿਵੇਂ ਆਪਣੇ ਤਾਂ ਬਣਿਆ ਹੋਇਆ, ਆਪਣੇ ਵੀ ਚੰਡੀਗੜ੍ਹ ਹੈ ਆਪਣਾ ਕਹਿ ਦੋ, ਜਿੱਥੇ ਸੀਐਮ ਸਾਰੇ ਹਨਾ ਆਪਣੇ ਕੈਬਨਿਟ ਮਿਨਿਸਟਰ ਬਹਿੰਦੇ ਆ। ਆਪਣੇ ਤਾਂ ਉੱਥੇ ਅਲਾਊ ਨਹੀਂ ਕਰਦੇ ਜਾਣਾ, ਅਲਾਊਡ ਹੀ ਨਹੀਂ ਹੈਗਾ ਵਿਜ਼ਟਰ ਨੂੰ। ਇੱਥੇ ਆਮ ਵਿਜ਼ਟਰ ਕੋਈ ਵੀ ਆਉਂਦਾ ਤਾਂ ਅੰਦਰੋਂ ਦੇਖ ਕੇ ਆ ਸਕਦਾ ਹੈਗਾ। ਇਹ ਇਹਨਾਂ ਨੇ ਪਬਲਿਕ ਟੂਰ ਸ਼ਡਿਊਲ ਦਿੱਤਾ ਹੋਇਆ ਵੀ ਕਿੰਨੇ ਕਿੰਨੇ ਵਜੇ ਤੁਸੀਂ ਪਬਲਿਕ ਟੂਰ ਲੈ ਸਕਦੇ ਹੋ, ਜਾ ਸਕਦੇ ਆ। ਓ ਓਕੇ। ਇਹ ਲਓ ਜੀ, ਸਿਕਿਉਰਿਟੀ ਵਾਲੇ ਖੋਲ ਤੇ ਗੇਟ ਸਿਕਿਉਰਿਟੀ ਵਾਲੇ ਨੇ, ਮੇਨ ਐਂਟਰੈਂਸ। ਅੰਦਰ ਰਿਕਾਰਡ ਕਰੋ, ਜੋ ਮਰਜ਼ੀ ਕਰੋ, ਕੋਈ ਰੋਕ ਟੋਕ ਨਹੀਂ। Hello officer, how are you? ਇਹ ਹੈ ਜੀ ਅੰਦਰਲੇ ਪਾਸਿਓਂ ਪਾਰਲੀਮੈਂਟ ਇਹਨਾਂ ਦੀ ਸਾਰੀ, ਤੇ ਅੱਗੇ ਉਹ ਸਾਹਮਣੇ ਦੇਖੋ ਹਾਲ ਆਫ ਓਨਰ ਤੇ ਹੋਰ ਸਾਰੀਆਂ ਚੀਜ਼ਾਂ ਲਾਈਆਂ ਹੋਈਆਂ ਅੰਦਰ ਡਿਫਰੈਂਟ ਡਿਫਰੈਂਟ। ਪੂਰਾ ਕੈਨੇਡਾ ਬਾਰੇ, ਕੈਨੇਡਾ ਦੀ ਹਿਸਟਰੀ ਬਾਰੇ ਦੱਸਿਆ ਹੋਇਆ। ਵੈਸੇ ਤੁਹਾਨੂੰ ਪਹਿਲਾਂ ਵੀ ਦੱਸਦੇ ਰਹੇ, ਬ੍ਰਿਟਿਸ਼ ਤੋਂ ਪ੍ਰਭਾਵਿਤ ਰਿਹਾ, ਬ੍ਰਿਟਿਸ਼ ਕਲੋਨੀ ਰਿਹਾ ਕੈਨੇਡਾ ਵੀ, ਹਨਾ, ਗੋਰਿਆਂ ਨੇ ਰਾਜ ਕੀਤਾ ਇੱਥੇ, ਤੇ ਉਹੀ ਗੋਰਿਆਂ ਵਾਲੇ ਲੋਗੋ ਸਾਰਾ ਕੁਝ ਉਹੀ ਅੱਜ ਵੀ ਫੋਲੋ ਕਰਦੇ ਆ। ਜਦੋਂ ਇਹ ਸਿਟੀਜ਼ਨਸ਼ਿਪ ਦਿੰਦੇ ਉਦੋਂ ਵੀ ਰਾਣੀ ਦੀ ਨਾਲ ਸਹੁੰ ਚੁਕਾਈ ਜਾਂਦੀ ਹੈ ਮਤਲਬ ਉਹਦੀ, ਹਨਾ। ਤੇ ਬਾਕੀ ਅੰਦਰ ਤਸਵੀਰਾਂ ਲੱਗੀਆਂ ਹੋਈਆਂ ਸਾਰੀਆਂ, ਜ਼ਿਆਦਾ ਕੈਨੇਡਾ ਨੂੰ ਰੀਪ੍ਰਜ਼ੈਂਟ ਕਰਦਾ ਸਾਨੂੰ। ਅਸੀਂ ਜਿੱਥੇ ਕਿਤੇ ਬਹਿੰਦੇ ਹੋਣਗੇ ਵੀ ਉਹ ਚੀਜ਼ਾਂ ਹੋਣਗੀਆਂ, ਮਤਲਬ ਹਿਸਟਰੀ ਨੂੰ ਹੋਰ ਸਾਰਾ ਉਹ ਚੀਜ਼ ਨੂੰ ਰੀਪ੍ਰਜ਼ੈਂਟ ਕਰਦਾ ਜਿਹੜਾ। ਉਹ ਸਾਹਮਣੇ ਦੇਖੋ ਜਿਹੜਾ ਉਹ ਇੱਕ ਲੋਗੋ ਲੱਗਿਆ ਹੋਇਆ ਨਾ, ਉਹ ਵੀ ਰਾਣੀ ਦੇ ਘਰ ਦੇ ਬਾਹਰ ਅਸੀਂ ਇੰਗਲੈਂਡ 'ਚ ਦੇਖਿਆ ਹੈਗਾ, ਤੇ ਉੱਥੇ ਲੱਗਿਆ ਹੋਇਆ ਸੀਗਾ ਇੰਗਲੈਂਡ 'ਚ, ਤੇ ਉਹ ਵੀ ਉਹਨਾਂ ਦਾ ਸੇਮ ਬ੍ਰਿਟਿਸ਼ ਦਾ ਝੰਡਾ ਵੀ ਹੈ ਵਿੱਚ, ਤੁਹਾਨੂੰ ਦਿਖਾ ਦੇਣਾ ਨੇੜਿਓਂ। ਆਹ ਦੇਖੋ, ਇਹ ਚੀਜ਼ ਪਹਿਲਾਂ ਰਾਣੀ ਦੇ ਘਰ ਤੇ ਅਸੀਂ ਦੇਖੀ ਸੀ। ਇਹ ਕੀ ਚੀਜ਼ ਹੈ? ਇਹਦਾ ਨਾਮ ਹੈਗਾ ਜੀ Coat of Arms British Columbia, ਇਹ ਚੀਜ਼ ਹੈ। ਵਾਹ, ਕੀ ਬਾਤ ਹੈ! ਅੰਦਰੋਂ ਦੇਖੋ ਇਮਾਰਤ ਕਿੱਡੀ ਸੋਹਣੀ ਆ। ਅਸੀਂ ਐਵੇਂ ਕਹੀ ਜਾਂਦੇ ਸੀ ਵੀ ਕੈਨੇਡਾ ਕੋਲੇ ਕੋਈ ਪੁਰਾਣੀ ਚੀਜ਼ ਨਹੀਂ, ਪੁਰਾਣੀ ਹਿਸਟਰੀ ਨਹੀਂ। ਇਹ ਵੀ ਗੋਰਿਆਂ ਦੀ ਬਣਾਈ ਹੋਈ ਹੈ, ਮੈਨੂੰ ਲੱਗਦਾ ਬ੍ਰਿਟਿਸ਼ ਟਾਈਮ ਦੀ ਹੈ, ਕਿਉਂਕਿ ਜਿੰਨੀਆਂ ਚੀਜ਼ਾਂ ਇਹ ਸਾਰੀਆਂ ਬਣਾਈਆਂ ਬ੍ਰਿਟਿਸ਼ ਨੇ ਬਣਾਈਆਂ ਹੈਗੀਆਂ।
ਇੱਥੋਂ ਤਾਂ ਬਿਲਕੁਲ ਹੀ ਰਾਇਲ ਲੱਗਦੀ ਹੈ, ਰਾਇਲ ਚੀਜ਼। ਤੇ ਆ ਅੱਗੇ ਮੇਰੇ ਖਿਆਲ 'ਚ ਇਹ ਸਾਹਮਣੇ ਵਾਲੇ ਪਾਸੇ ਆ ਗਈ ਜੀ ਉਹ ਚੀਜ਼ ਜਿੱਥੇ ਇਹਨਾਂ ਦੀ ਅਸੈਂਬਲੀ ਲੱਗਦੀ ਹੈ, ਸਾਰੇ ਅਹ, ਜਿੰਨੇ ਚੁਣੇ ਹੋਏ ਇਲੈਕਟਿਡ ਮੈਂਬਰ ਆ ਸਾਰੇ ਉਹ ਬੈਠਦੇ ਆ, ਹਨਾ।
Now, key pieces are still here, so you can point them out to you, of course. Now, these desks, of course, are kind of a very key feature. That is where the members sit. So over here on the left side of the chamber, that is where the members of the government party sit. So the party that wins the most seats in the election, they form government, and so we refer to them as the government party here in the chamber. Over on the other side, we have the opposition, more broadly speaking, so that's all the members of that, uh, that have not formed government, and the, the party that wins the second most seats, we have a special term for them.
ਇਹ ਚੀਜ਼ ਆ ਸਾਰੀ, ਇੱਥੇ ਬਹਿੰਦੇ ਨੇ। ਕਮਾਲ ਦੀ ਗੱਲ ਆ, ਦੇਖ ਲਓ ਇੰਨੀ ਨੇੜੇ ਦੇਖਣ ਦਿੰਦੇ ਨੇ।
We refer to them as the official opposition.
ਇਧਰਲੇ ਪਾਸੇ ਆ ਫੋਟੋ ਲੱਗੀ ਹੋਈ ਹੈ ਇਹਦੀ, ਆਹ ਚੀਜ਼ ਅੰਦਰੋਂ ਸਾਰੀ।
There's actually a longer term for them as well, um, His Majesty's most loyal opposition.
ਤੇ ਇਹ ਦੇਸ਼ ਆਜ਼ਾਦ ਹੋਇਆ ਜਦੋਂ ਅਠਾਰਾਂ ਸੌ ਇਕਹੱਤਰ ਚ Canada, Province of Canada.
Kind of indicates yes, they are, you know, in opposition to the government party, but they're not in opposition to His Majesty the King.
ਇੱਥੇ ਥੋੜਾ ਜਿਹਾ VOTING ਦਾ ਸਿਸਟਮ ਹੋਰ ਹੈ, ਜਿਵੇਂ ਆਪਣੇ ਅ, ਜਿਹੜੀਆਂ ਪੀਐਮ ਦੀਆਂ ਵੋ- ਵੋਟਾਂ ਗੀਆਂ, ਲੋਕ ਸਭਾ ਦੀਆਂ, ਵਿਧਾਨ ਸਭਾ ਦੀਆਂ ਆਪਣੇ ਅਲੱਗ-ਅਲੱਗ ਹੁੰਦੀਆਂ ਨਾ, ਇੱਥੇ ਇੱਕ ਵਾਰੀ 'ਚ ਹੀ ਹੋ ਜਾਂਦੀਆਂ ਸਾਰੀਆਂ ਤੇ ਉਦੋਂ ਹੀ ਜਿਹੜੇ ਮੈਂਬਰ ਆਫ ਪਾਰਲੀਮੈਂਟ ਚੁਣੇ ਜਾਣਗੇ, ਉਦੋਂ ਹੀ ਐਮਐਲਏ ਚੁਣੇ ਜਾਣਗੇ। ਅਕਤੂਬਰ ਦੇ ਮਹੀਨੇ ਆ ਹੁਣ ਨੈਕਸਟ ਮੰਥ ਮਤਲਬ ਆ ਹੋਣ ਵਾਲੀ ਹੈ ਇੱਥੇ ਇਲੈਕਸ਼ਨ, ਤੇ ਉਦੋਂ ਫਿਰ ਇੱਥੇ ਜਿਹੜੇ ਨਵੇਂ ਮੈਂਬਰ ਹੈ ਉਹ ਇੱਥੇ ਆ ਕੇ ਬੈਠਣਗੇ। ਅੰਦਰੋਂ ਕਾਫੀ ਜ਼ਿਆਦਾ ਵਧੀਆ ਸੀਗਾ, ਬਹੁਤ ਕੁਝ ਦੇਖਿਆ। ਤੇ ਹੁਣ ਇੱਥੇ ਗਿਫਟ ਸ਼ਾਪ ਮੇਰੇ ਖਿਆਲ 'ਚ ਬੰਦ ਪਈ ਹੈ, ਕੁਝ ਲੈ ਵੀ ਲੈਣਾ ਸੀਗਾ। ਬਾਹਰਲੇ ਪਾਸੇ ਚੱਲਦੇ ਆ। ਇੱਥੇ ਨਾ ਇੱਕ ਅਲੱਗ ਤਰ੍ਹਾਂ ਦੀ ਵਾਈਬ ਆਉਂਦੀ ਆ ਯਾਰ ਸੱਚੀ। ਆ ਜਿਹੜਾ ਸਾਹਮਣੇ ਵਾਲੇ ਪਾਸੇ ਝੰਡਾ ਝੂਲ ਰਿਹਾ, ਇਹ ਬ੍ਰਿਟਿਸ਼ ਕੋਲੰਬੀਆ ਦਾ ਆਪਣਾ ਫਲੈਗ ਹੈ। ਕੈਨੇਡਾ ਦਾ ਤਾਂ ਪਤਾ ਹੀ ਹੈ ਤੁਹਾਨੂੰ, ਉਹ ਕੈਨੇਡਾ ਦਾ ਉੱਪਰਲੇ ਪਾਸੇ, ਇਹ ਬ੍ਰਿਟਿਸ਼ ਕੋਲੰਬੀਆ ਦਾ ਫਲੈਗ ਹੈਗਾ। ਹੁਣ ਜਿੰਨਾ ਉਹ ਸਾਹਮਣੇ ਵਾਲਾ ਏਰੀਆ ਨਾ ਸਾਰਾ ਇੱਧਰ, ਉਹ ਐਕਸਪਲੋਰ ਕਰਕੇ ਆਉਂਦੇ ਅਸੀਂ। ਇਹਨਾਂ ਦੀ ਪਾਰਲੀਮੈਂਟ ਬਾਰੇ ਥੋੜਾ ਜਿਹਾ ਤੁਹਾਨੂੰ ਦੱਸਦਾ ਕਿ ਜਿਹੜੀ ਇਹ ਬਣੀ ਹੈ ਅਠਾਰਾਂ ਸੌ ਸਤਾਨਵੇਂ ਦੇ ਨੇੜੇ ਦੱਸਦੇ ਵੀ ਉਦੋਂ ਬਣੀ ਹੈ। ਅਠਾਰਾਂ ਸੌ ਸਤਾਹਠ ਚ ਮੇਰੇ ਖਿਆਲ ਚ ਕੈਨੇਡਾ ਆਜ਼ਾਦ ਹੋਇਆ, ਤੀਹ ਕੁ ਸਾਲ ਬਾਅਦ ਇਹ ਇਹਨਾਂ ਨੇ ਆਪਣਾ ਸਾਰਾ ਇਹ ਤਿਆਰ ਕਰ ਲਿਆ ਸੀਗਾ। ਤੇ ਜਿਹੜਾ ਇਹਦਾ ਆਰਕੀਟੈਕਟ ਆ ਬਿਲਕੁਲ ਅ, ਮ- ਮਤਲਬ ਯੂਰਪ ਤੋਂ ਜਾਂ ਬ੍ਰਿਟਿਸ਼ ਤੋਂ ਪ੍ਰਭਾਵਿਤ ਹੈ, ਜਿਵੇਂ ਬ੍ਰਿਟਿਸ਼ 'ਚ, ਇੰਗਲੈਂਡ 'ਚ ਇਮਾਰਤਾਂ ਦੇਖਦੇ ਆ, ਸੇਮ ਹੈ। ਤੇ ਇਹਦਾ ਨਾਮ ਬਾਰੇ ਵੀ ਤੁਹਾਨੂੰ ਦੱਸਦਾ, ਜਿਹੜਾ ਬ੍ਰਿਟਿਸ਼ ਕੋਲੰਬੀਆ ਉਹ ਇਸੇ ਕਰਕੇ ਪਿਆ ਹੋਇਆ ਹੈਗਾ ਕਿਉਂਕਿ ਇਹ ਬ੍ਰਿਟਿਸ਼ ਦੀ ਕਲੋਨੀ ਰਿਹਾ ਹੈਗਾ ਤੇ ਅੰਗਰੇਜ਼ਾਂ ਦੇ ਕਬਜ਼ੇ 'ਚ, ਤਾਂ ਕਰਕੇ ਬ੍ਰਿਟਿਸ਼ ਪਿਆ। ਕੋਲੰਬੀਆ ਸ਼ਾਇਦ ਕੋਲੰਬੀਆ ਰਿਵਰ ਦੇ ਨਾਲ ਉਹਦੇ ਕਰਕੇ ਜੋੜਿਆ ਗਿਆ, ਇਸੇ ਕਰਕੇ ਇਹਨੂੰ B C British Columbia ਕਹਿੰਦੇ ਆ।
ਵੈਸੇ ਵੀ ਕਹਿੰਦੇ ਕੁਈਨ ਜਿਹੜੀ ਵਿਕਟੋਰੀਆ ਸੀ ਨਾ, ਉਹਨੇ ਚੂਜ਼ ਕੀਤਾ ਸੀਗਾ ਬ੍ਰਿਟਿਸ਼ ਕੋਲੰਬੀਆ, ਜਿਵੇਂ ਇਹਨਾਂ ਦੀ ਜਿਹੜੀ ਟੈਰਿਟਰੀ ਹੁੰਦੀ ਸੀਗੀ।
ਹਾਂਜੀ।
ਅਠਾਰਾਂ ਸੌ ਅਠਤਾਲੀ ਦੇ ਵਿੱਚ।
ਅਠਾਰਾਂ ਸੌ ਅੱਛਾ।
ਅਠਤਾਲੀ ਦੇ ਵਿੱਚ। ਹਾਂ, ਜਿੰਨਾ ਕੁ ਲਿਖਿਆ ਹੋਇਆ।
ਮਤਲਬ ਕੁਈਨ ਵਿਕਟੋਰੀਆ ਨੂੰ ਇਹ ਏਰੀਆ ਸੋਹਣਾ ਬਹੁਤ ਜ਼ਿਆਦਾ ਲੱਗਿਆ ਸੀਗਾ, ਇਸੇ ਕਰਕੇ। ਵੈਸੇ ਦੁਨੀਆ ਦਾ ਹੈ ਵੀ ਸੋਹਣਾ, ਅਸੀਂ ਜਿੰਨੇ ਕੁ ਦੇਸ਼ ਘੁੰਮੇ ਨਾ ਹੁਣ ਤੱਕ, ਬਹੁਤ ਸੋਹਣੇ ਇਲਾਕਿਆਂ ਚੋਂ ਇੱਕ ਹੈ ਜਿਹੜਾ B C ਹੈਗਾ। ਤੇ ਜ਼ਿੰਦਗੀ 'ਚ ਮੌਕਾ ਮਿਲੇਗਾ ਤਾਂ ਜ਼ਰੂਰ ਇੱਥੇ ਆਇਓ ਤੇ ਇਹ ਧਰਤੀ ਦੇਖਿਓ, ਬਹੁਤ ਜ਼ਿਆਦਾ ਸੋਹਣੀ ਹੈ। ਐਵੇਂ ਨਹੀਂ ਇਹਨੂੰ ਸਵਰਗ ਕਿਹਾ ਜਾਂਦਾ, ਹਨਾ।
ਤੇ ਹਾਂਜੀ, ਕਾਫੀ ਸਾਰੇ ਨਾਮ ਬ੍ਰਿਟਿਸ਼ ਤੋਂ ਪ੍ਰਭਾਵਿਤ ਹੋ ਕੇ ਇੱਥੇ ਪਏ ਹੋਏ ਆ।
ਵਾਲਾ ਏਰੀਆ ਇਹ ਵੀ ਬਹੁਤ ਸੋਹਣਾ।
ਜਿਹੜਾ ਵਿਕਟੋਰੀਆ ਆਈਲੈਂਡ ਹੈ ਇਹਦੇ ਕੋਲ ਹੀ, ਜਿਹੜਾ ਮਤਲਬ ਪੂਰਾ ਇਹ ਵਿਕਟੋਰੀਆ ਆਈਲੈਂਡ ਹੈ ਨਾ, ਇਹਦਾ ਨਾਮ ਵੀ ਵਿਕਟੋਰੀਆ ਤੋਂ ਪਿਆ ਹੈਗਾ ਤੇ ਬ੍ਰਿਟਿਸ਼ ਕੋਲੰਬੀਆ ਸਟੇਟ ਦਾ ਨਾਮ ਹੀ ਅੰਗਰੇਜ਼ਾਂ ਕਰਕੇ ਪਿਆ। ਪਾਰਲੀਮੈਂਟ ਦੇ ਨਾ ਬਿਲਕੁਲ ਸਾਹਮਣੇ ਮੈਨੂੰ ਲੱਗਦਾ ਇੱਥੇ ਵੀ ਆ ਕੁਈਨ ਦੀ ਜਿਹੜੀ ਆ ਸਟੈਚੂ ਇਹਦਾ ਲੱਗਿਆ ਹੋਇਆ। ਗੋਰੇ ਯਾਰ ਮੁੱਠੀ ਭਰ ਦੇਸ਼ ਹੈ ਇੰਗਲੈਂਡ ਦੇ ਲੋ, ਐਡੇ ਐਡੇ ਦੇਸ਼ਾਂ ਨੂੰ, ਕੈਨੇਡਾ ਵਰਗਿਆਂ ਨੂੰ ਵੀ ਇਹਨਾਂ ਨੇ ਕਲੋਨੀ ਬਣਾ ਕੇ ਰੱਖਿਆ। ਉੱਨੀ ਸੌ ਉੱਨੀ ਚ ਇਹ ਲਾਇਆ ਗਿਆ ਸੀ। ਇੱਥੇ ਲਿਖਿਆ ਹੋਇਆ ਪ੍ਰਿੰਸ ਆਫ ਵੇਲਸ, ਜਿਹੜਾ ਪ੍ਰਿੰਸ ਆਫ ਵੇਲਸ ਦੀ ਇਹਨੀ ਆਪਣੀ ਉਹ ਬਣਾਈ ਹੈ ਮਹਾਰਾਜਾ ਦਲੀਪ ਸਿੰਘ ਦੀ ਜਿਹੜੀ ਯਾਦਗਾਰ ਆ, ਉਹ ਵੀ ਪ੍ਰਿੰਸ ਆਫ ਵੇਲਸ ਦੀ ਬਣਾਈ ਹੋਈ ਸੀ। ਜਦੋਂ ਇੰਗਲੈਂਡ ਗਏ ਸੀ ਨਾ, ਉੱਥੇ ਦੇਖਿਆ ਸੀਗਾ। ਰੌਣਕ ਮੇਲਾ ਕਾਫੀ ਜ਼ਿਆਦਾ ਹੈ। ਮੈਨੂੰ ਐ ਲੱਗਦਾ ਵੀ ਜੇ ਵੀਕਐਂਡ ਤੇ ਇੱਥੇ ਆਵੇ, ਵੀਕਐਂਡ ਤੇ ਤਾਂ ਇੱਥੇ ਰਸ਼ ਵੀ ਬਹੁਤ ਜ਼ਿਆਦਾ ਹੋਊ, ਇੰਨੇ ਲੋਕ ਘੁੰਮਣ ਆਉਂਦੇ ਹੋਣਗੇ।
ਬਹੁਤ ਸੋਹਣਾ।
ਇਹੋ ਜਿਹੀਆਂ ਬੱਸਸ ਵੀ ਚੱਲਦੀਆਂ ਇਹਨੂੰ ਘੁੰਮਣ ਲਈ। ਦੇਖੋ, ਸਾਈਟ ਸੀਇੰਗ ਵਿਕਟੋਰੀਆ, ਇਹ ਤੇ ਵੀ ਤੁਸੀਂ ਘੁੰਮ ਸਕਦੇ ਆ। ਆਪਾਂ ਇੱਥੋਂ ਦੀ ਨਾ ਲੰਘ ਜਾਈਏ, ਕੈਨੇਡਾ ਹੈ ਕਹਿੰਦੇ, ਰੂਲ ਫੋਲੋ ਕਰਨੇ ਪੈਣਗੇ।
ਇਹ ਵਿਕਟੋਰੀਆ ਕੈਨੇਡਾ ਦਾ।
ਜਿਹੜਾ ਇਹ ਤੁਸੀਂ ਸਾਹਮਣੇ ਦੇਖ ਰਹੇ ਹੋ ਨਾ, ਇਹਨੂੰ ਤੁਸੀਂ ਵਿਕਟੋਰੀਆ ਹਾਰਬਰ ਕਹਿ ਸਕਦੇ ਹੋ। ਤੇ ਇੱਥੇ ਸੀ ਪਲੇਨਸ ਵੀ ਉਤਰਦੇ। ਜੇ ਤੁਸੀਂ ਉੱਥੋਂ ਵੈਨਕੂਵਰ ਤੋਂ ਬਾਈ ਸੀ ਪਲੇਨ ਦੇ ਰਾਹੀਂ ਆਉਣਾ ਤਾਂ ਪੰਦਰਾਂ ਮਿੰਟਾਂ 'ਚ ਇੱਥੇ ਪਹੁੰਚ ਜਾਂਦਾ ਜਹਾਜ਼, ਨਹੀਂ ਫਿਰ ਫੈਰੀ ਰਾਹੀਂ ਆਉਣਾ, ਫੈਰੀ ਰਾਹੀਂ ਲੱਗ ਜਾਂਦਾ ਡੇਢ ਘੰਟਾ। ਤੇ ਸਭ ਤੋਂ ਮੇਨ ਅਟਰੈਕਸ਼ਨ ਵਾਲੀ ਜਿਹੜੀ ਪਲੇਸ ਹੈ ਉਹ ਇਹੀ ਹੈ, ਲੋਕ ਇੱਥੇ ਆਉਂਦੇ ਆ। ਇਹ ਬਾਈ ਜੀ ਇਹਨੂੰ ਹਾਰਬਰ ਹੀ ਬੋਲਦੇ ਨਾ? ਹਾਰਬਰ ਹੀ ਆ, ਓਕੇ। ਤੇ ਆ ਖਾਣ ਪੀਣ ਵਾਲੀਆਂ ਰੇਹੜੀਆਂ ਕੁਛ।
ਇਹ ਪਰ ਇਹ ਵੀ ਉਦੋਂ ਹੀ ਬਣਿਆ ਸੀ ਜਦੋਂ ਪਾਰਲੀਮੈਂਟ ਬਣਿਆ ਸੀ।
ਅੱਛਾ, ਇਹ ਸਾਰਾ ਏਰੀਆ
ਇੱਕੋ ਇੱਕੋ ਪਾਰਲੀਮੈਂਟ ਬਣਨ ਦੇ ਨਾਲ ਨਾਲ ਇਹ ਸ਼ੁਰੂ ਹੋ ਗਏ ਸੀ ਬਣਨਾ।
ਜੀ।
ਉੱਥੇ ਅੰਦਰ ਲਿਖਿਆ ਹੋਇਆ ਸੀ।
ਆ ਦੇਖੋ ਜੀ, ਆਈਸਕ੍ਰੀਮ ਵੇਚੀ ਜਾਂਦੇ ਆ ਕੁੱਪੇ,
ਝੰਡਾ ਲਾ ਕੇ ਦਿੰਦੇ ਉੱਤੇ ਕੈਨੇਡਾ ਦਾ ਬਈ।
ਹੂੰ ਆ ਅੱਗੇ ਤੁਹਾਨੂੰ ਦਿਖਾਉਣਾ ਜਿਹੜੀ ਚੀਜ਼ ਮੇਨ ਹੈ ਇੱਥੇ ਦੀ ਦੇਖਣ ਵਾਲੀ। ਤੇ ਇਹ ਤੁਹਾਨੂੰ ਪਹਿਲਾਂ ਵੀ ਦਿਖਾਇਆ ਸੀ ਇੱਕ ਦਿਨ, ਇਹ ਨਾ ਟੋਟਮ ਦੀ ਪੂਜਾ ਕਰਦੇ ਆ ਜਿਹੜੇ ਇੱਥੋਂ ਦੇ ਲੋਕਲ ਲੋਕ ਹੈ। ਵੈਸੇ ਆਪਾਂ ਤਾਂ ਮਤਲਬ ਮਾਈਗ੍ਰੇਟ ਹੋਏ ਹੋਏ ਆ ਸਾਰੇ। ਆਹ ਇਹਨਾਂ ਦੀ ਜਿਹੜੇ ਨੇਟਿਵ ਨੇਟਿਵ ਬੋਲ ਦਿੰਦੇ ਆ, ਜਿਹੜੇ ਇੱਥੋਂ ਦੇ ਲੋਕਲ ਲੋਕ ਹੈ, ਉਹ ਆਹ ਚੀਜ਼ ਦੀ ਪੂਜਾ ਕਰਦੇ ਆ। ਇਹਨੂੰ ਰੈੱਡ ਇੰਡੀਅਨ ਬੋਲ ਦਿੰਦੇ ਉਹਨਾਂ ਨੂੰ, ਰੈੱਡ ਇੰਡੀਅਨ ਲੋਕ ਨੇ ਉਹ। ਤੇ ਆਹ ਜਿਹੜੇ ਨਾ ਇਹਨਾਂ ਨੂੰ ਇਹਨਾਂ ਨੂੰ ਪੂਜਦੇ ਆ ਜੀ।
ਲਿਖਿਆ ਵੀ ਹੋਇਆ।
ਆਹ ਉਹਨਾਂ ਦੇ ਮੇਨ ਉਹ ਨੇ ਧਰਮ ਧਰਮ ਦੇ ਮੇਨ ਚੀਜ਼ਾਂ ਨੇ ਇਹ।
ਇਹ ਤਾਂ ਜਿਹਨੇ ਲਵਾਇਆ ਉਹਦਾ ਨਾਮ ਹੀ ਆ।
ਇਹ ਜਿਨ੍ਹਾਂ ਨੇ ਲਵਾਇਆ ਉਹਨਾਂ ਦਾ ਨਾਮ ਹੈ।
ਹੂੰ, ਲਿਖ ਨਹੀਂ ਰਿਹਾ।
ਅਠਾਰਾਂ ਸੌ ਛਿਆਹਠ ਦਾ ਲੱਗਿਆ ਹੋਇਆ ਹੈ, ਯੂਨੀਅਨ ਦੀ ਯੂਨੀਅਨ ਆਫ। ਅੱਛਾ, ਵੈਸੇ ਲੋਕਲ ਲੋਕਲ ਦੀ ਭੈਣੇ ਇਹਨੂੰ ਹੀ ਪੂਜਦੇ ਆ ਨਾ, ਆਹ ਚੀਜ਼ ਨੂੰ ਪੂਜਦੇ ਆ ਨਾ, ਹਨਾ? ਇਹ ਵੈਸੇ ਰਹਿੰਦੇ ਵੀ ਘੱਟ ਹੀ ਆ ਹੁਣ, ਰੈੱਡ ਇੰਡੀਅਨ ਮਸਾਂ ਹੀ ਦੇਖਣ ਨੂੰ ਮਿਲਦੇ ਆ। ਇਧਰਲੇ ਪਾਸੇ ਦਾ ਬਹੁਤ ਘੱਟ ਆ, ਕਹਿੰਦੇ ਅਲਬਰਟਾ 'ਚ ਜ਼ਿਆਦਾ ਰਹਿੰਦੇ ਆ ਜਾਂ ਫਿਰ ਮੈਨੀਟੋਬਾ 'ਚ, ਉਧਰ ਨੂੰ ਜਿਹੜਾ ਸੈਂਟਰਲ ਕੈਨੇਡਾ ਉੱਥੇ ਬਾਹਲੇ ਲੋਕ ਹੈਗੇ।
ਇੱਥੇ ਵੀ ਸਾਰਾ ਕੁਝ ਨਾ ਕੁਝ ਲਿਖਿਆ ਹੋਇਆ ਯਾਰ, ਹਨਾ?
ਇਹ ਤਾਂ ਫਾਊਂਡਰ ਦੇ ਨਾਮ ਲਿਖਿਆ ਹੋਇਆ।
ਹੂੰ ਅੱਜ ਨਾ ਧੁੱਪ ਇੰਨੀ ਕੁ ਜ਼ਿਆਦਾ ਤਿੱਖੀ ਹੈ ਤੇ ਬਹੁਤ ਜ਼ਿਆਦਾ ਗਰਮੀ ਹੈ। ਮੈਨੂੰ ਐ ਲੱਗਦਾ ਵੀ ਹੋਣਾ ਕੋਈ ਅਠਾਈ ਡਿਗਰੀ ਦੇ ਨੇੜੇ ਤੇੜੇ ਟੈਂਪਰੇਚਰ। ਤੇ ਇਹਨਾਂ ਦੇਸ਼ਾਂ 'ਚ, ਹਾਂਜੀ, ਹੋਟਲ ਹੈ, ਦੇਖਦੇ ਹਾਂ ਉੱਥੋਂ। ਤੇ ਇਹਨਾਂ ਦੇਸ਼ਾਂ 'ਚ ਨਾ ਧੁੱਪ ਬਾਹਲੀ ਕਰੜੀ ਪੈਂਦੀ ਹੈ ਸਾਰੇ ਕਿਤੇ ਜਿਹਨੇ।
ਅੱਜ ਤਾਂ ਆਪਾਂ ਨੂੰ ਧੁੱਪ ਲੱਗੀ ਜਾਂਦੀ, ਇਹਨਾਂ ਨੂੰ ਤਾਂ ਲੱਗਣੀ ਹੋਈ।
ਹਾਂ, ਇਧਰਲੇ ਪਾਸੇ ਆ ਸਾਹਮਣੇ ਹੋਟਲ ਆ ਗਿਆ ਜੀ, ਇਹਦਾ ਮੇਨ ਗੇਟ ਜਿਹੜਾ ਤੁਹਾਨੂੰ ਦਿਖਾ ਰਹੇ ਸੀ ਨਾ, ਦੀ ਇੰਪ੍ਰੈਸ। ਤੇ ਇਹ ਹੋਟਲ ਹੈ ਬਹੁਤ ਵੱਡਾ, ਹਾਂਜੀ।
ਬਹੁਤ ਵੱਡਾ ਹੈ ਨਾ।
ਇਹਨੂੰ ਵੀ ਲੋਕ ਦੇਖਣ ਦੇ ਲਈ ਆਉਂਦੇ ਇੱਥੇ। ਸੂਰਜ ਅੱਜ ਤੁਹਾਨੂੰ ਦਿਖਾਵਾਂ ਕਿਵੇਂ ਖੜਾ ਹੈਗਾ, ਦੇਖੋ ਬਾਹਲਾ ਤਿੱਖਾ ਸੂਰਜ ਆ। ਇਹਦੇ ਨਾਲ ਨਾਲ ਤੁਰੇ ਜਾਣਾ ਹੁਣ ਤੇ ਤੁਰ ਤੱਕ ਦੇਖਦੇ ਹਾਂ, ਹੋਰ ਐਕਸਪਲੋਰ ਕਰਦੇ ਹਾਂ ਇੱਥੇ ਚੀਜ਼ਾਂ। ਇੱਥੇ ਵੀ ਜਿਹੜਾ ਐਡਵੈਂਚਰ ਐਕਟੀਵਿਟੀਜ਼ ਨਾਲ ਵੇਲਜ਼ ਇੱਥੇ ਵੀ ਦਿਖਾਉਂਦੇ ਆ, ਤੇ ਇਹ ਵੈਸੇ ਦੇਖਦੀਆਂ ਤਾਂ ਹੁੰਦੀਆਂ ਨਹੀਂ, ਅਸੀਂ ਪਹਿਲਾਂ ਇੱਕ ਦੋ ਵਾਰੀ ਕੀਤਾ ਹੋਇਆ। ਵੈਨਕੂਵਰ ਬਾਰੇ ਤੁਹਾਨੂੰ ਦੱਸਾਂ, ਜਿਹੜੇ ਜਾਂ ਬੀਸੀ ਹੈ ਨਾ, ਇਹਦੇ ਚ ਇੰਨੇ ਆਈਲੈਂਡ ਆ, ਤੁਸੀਂ ਦੇਖੋ ਆ ਛੋਟੇ ਤੋਂ ਛੋਟੇ ਸਾਰੇ ਆਈਲੈਂਡ ਆ। ਇਹ ਇੰਨੇ ਆਈਲੈਂਡ ਦਾ ਸਮੂਹ ਹੈਗਾ ਜਿਹੜਾ ਬ੍ਰਿਟਿਸ਼ ਕੋਲੰਬੀਆ ਇਧਰਲਾ ਪਾਸਾ ਵੈਨਕੂਵਰ ਦੇ ਨੇੜੇ ਵਾਲਾ। ਪਤਾ ਨਹੀਂ ਇਹ ਕੈਪੀਟਲ ਸਿਟੀ ਕਰਕੇ ਆ ਵੀ ਇੰਨਾ ਸਜਾ ਰੱਖਿਆ ਇਹਨਾਂ ਨੇ, ਫੁੱਲ ਫੁੱਲ ਲਾ ਰੱਖਿਆ। ਤੇ ਵੈਸੇ ਸਰੀ ਚ ਨਹੀਂ ਇੰਨੇ ਦੇਖੇ, ਸਰੀ ਚ ਗਾਰਡਨ ਗੂਡਨ ਦਾ ਬੰਦਿਆਂ ਨੇ ਵਧੀਆ ਕੀਤੇ ਹੋਏ ਆ।
ਲੱਗ ਰਿਹਾ ਦੇਖੋ ਨੇ, ਇਹ ਫੇਮਸ ਹੀ ਇਹਦੇ ਲਈ ਆ।
ਹਾਂਜੀ, ਪਰ ਇਸੇ ਚੀਜ਼ਾਂ ਕਰਕੇ
ਜੇ ਤੁਸੀਂ ਗੂਗਲ ਕਰੋਗੇ ਆਹੀ ਚੀਜ਼ਾਂ ਆਉਣਗੀਆਂ।
ਤੁਸੀਂ ਇੰਸਟਾਗ੍ਰਾਮ ਤੇ ਵੱਧ ਦੇਖਦੇ ਨਾ, ਮੈਨੂੰ ਦੇਖਦੇ ਨੇ।
ਨਹੀਂ, ਮੈਂ ਗੂਗਲ ਕੀਤਾ ਸੀ, ਕਹਿੰਦੇ ਇੱਥੇ ਗਾਰਡਨਸ, ਫਲਾਵਰ, ਨੈਚੁਰਲ ਬਿਊਟੀ ਜ਼ਿਆਦਾ।
ਅੱਛਾ, ਇਧਰਲੇ ਪਾਸੇ ਅੱਗੇ ਬਾਜ਼ਾਰ ਸ਼ੁਰੂ ਹੋ ਜਾਂਦਾ ਤਾਂ ਡਾਊਨਟਾਊਨ ਕਹਿ ਸਕਦੇ ਹੋ ਤੁਸੀਂ। ਤੇ ਹੁਣ ਡਾਊਨਟਾਊਨ ਦਾ ਥੋੜਾ ਜਿਹਾ ਗੇੜਾ ਦਿੰਨੇ ਆ। ਤੇ ਇੱਥੇ ਵਿਜ਼ਟਰ ਸੈਂਟਰ ਵੀ ਬਣਾਇਆ ਹੋਇਆ, ਇਹ ਵਿਜ਼ਟਰ ਸੈਂਟਰ ਆ ਗਿਆ ਵਿਕਟੋਰੀਆ ਦਾ। ਤੇ ਇੱਥੇ ਇਨਫੋਰਮੇਸ਼ਨ ਮਿਲ ਮਿਲ ਸਕਦੀ ਹੈ ਕੁਛ ਨਾ ਕੁਛ ਤੁਹਾਨੂੰ ਕੀ ਚਾਹੀਦਾ ਹੈ ਨਾ ਦੇਖਣ ਨੂੰ। ਤੇ ਬਾਈ ਆਪਣਾ ਡਾਊਨਟਾਊਨ ਇਹੀ ਹੈਗਾ, ਇੱਧਰ ਨੂੰ ਜਾ ਕੇ ਸਾਰਾ ਡਾਊਨਟਾਊਨ ਸ਼ੁਰੂ ਹੋ ਗਿਆ। ਇਹਨਾਂ ਦਾ ਡਾਊਨਟਾਊਨ ਤਾਂ ਸੋਹਣਾ ਹੈ, ਕਿਤੇ ਐਬਸਫੋਰਡ ਵਾਲੀ ਤਾਂ ਨਹੀਂ ਕਰਦੇ। ਵਿਕਟੋਰੀਆ ਪੈਡਲ ਟੂਰਸ, ਇਹ ਤੇ ਬਹਿ ਕੇ ਪੈਡਲ ਮਾਰਨੇ ਆ, ਆਪਦੇ ਆਪ ਚੱਲਦੀ ਹੈ ਇਹ। ਇਹ ਰੈਂਟ ਤੇ ਲੈ ਸਕਦੇ ਆ। ਸਟਰੀਟ ਆਰਟਿਸਟ ਬਹੁਤ ਆ ਇੱਥੇ। ਤੇ ਹੈਲੋ, ਪੂਰੇ ਯੂਰਪ ਵਾਲੀ ਕੰਮ ਆ। ਹਾਂਜੀ, ਸੌ ਡਾਲਰ, ਓ ਮਾਈ ਗॉड, ਇੰਨੇ ਪੈਸੇ!
ਸੌ ਡਾਲਰ ਲੈਂਦਾ ਯਾ।
ਕਹਿੰਦੇ ਫੋਟੋ ਫੋਟੋ ਨਾ ਕਰਾ ਲਿਓ, ਕਹਿੰਦੇ ਸੌ ਸੌ ਡਾਲਰ ਲੈ ਜਾਂਦੇ ਨੇ। ਇਹੋ ਜਿਹਾ ਜੀ ਡਾਊਨਟਾਊਨ ਸਾਰਾ। ਇਮਾਰਤਾਂ ਇੱਥੇ ਕਾਫੀ ਜ਼ਿਆਦਾ ਪੁਰਾਣੀਆਂ, ਦੇਖੋ ਆ ਵੀ ਕਿੰਨੀ ਪੁਰਾਣੀ ਇਮਾਰਤ ਹੈ। ਸਾਰੇ ਮੇਨਲੀ ਉਹੀ ਹੈ ਨਾ ਬਾਈ, ਰੈਸਟੋਰੈਂਟ ਵਗੈਰਾ। ਉਹ ਅੱਗੇ ਵੀ ਪੁਰਾਣੀ ਇਮਾਰਤ ਹੈ ਇੱਕ ਕਾਫੀ, ਮੇਰੇ ਖਿਆਲ ਚਰਚ ਵਗੈਰਾ ਹੋਣੀ। ਹਾਂਜੀ,
ਇੱਥੇ ਯੂ ਐਸ ਦਾ ਝੰਡਾ ਲੱਗ ਰਿਹਾ ਸੀਗਾ।
ਹੋਟਲ ਵਗੈਰਾ ਨੇ, ਰੈਸਟੋਰੈਂਟ ਨੇ, ਕੁਝ ਆਫਿਸ ਨੇ, ਬਸ ਆਹੀ ਕੁਝ ਡਾਊਨਟਾਊਨ ਦਾ। ਜਿਹੜਾ ਵੈਨਕੂਵਰ ਦਾ ਡਾਊਨਟਾਊਨ ਹੈ, ਉਹਦੇ ਨਾਲ ਟੋਟਲੀ ਡਿਫਰੈਂਟ ਹੈ, ਬਿਲਕੁਲ ਹੀ ਡਿਫਰੈਂਟ ਲੱਗੂਗਾ ਤੁਹਾਨੂੰ। ਉੱਥੇ ਹੋਰ ਤਰ੍ਹਾਂ ਦੀ ਵਾਈਬ ਹੈ, ਇੱਥੇ ਹੋਰ ਤਰ੍ਹਾਂ ਦੀ ਹੈ। ਆ ਸ਼ਹਿਰ 'ਚ ਫੁੱਲ ਸਾਰੇ 'ਚ ਨੇ। ਸੋਹਣਾ ਹੈ ਜੀ, ਸੋਹਣਾ ਬਹੁਤ, ਕਾਫੀ ਜ਼ਿਆਦਾ।
ਨੈਚੁਰਲ, ਆਰਟੀਫੀਸ਼ੀਅਲ ਕੁਛ ਨਹੀਂ ਹੈਗਾ ਇੱਥੇ।
ਸੋ ਹੁਣ ਅਸੀਂ ਚੱਲੇ ਹਾਂ ਜੀ ਇੱਕ ਬੋਟ ਰਾਈਡ ਦੇ ਲਈ ਤੇ ਕਿਸ਼ਤੀ ਲੈ ਕੇ ਅਸੀਂ ਚਾਈਨਾ ਟਾਊਨ ਜਾਣਾ ਹੈਗਾ। ਉਹ ਵੀ ਇੱਥੇ ਕਾਫੀ ਵਧੀਆ ਤੇ ਦੇਖਣ ਵਾਲੀ ਚੀਜ਼ ਹੈ ਤੇ ਉਹ ਦਿਖਾ ਕੇ ਲਿਆਉਂਦੇ ਆ ਤੁਹਾਨੂੰ। ਜਿਹੜਾ ਇਹ ਮੇਨ ਹਾਰਬਰ ਸੀਗਾ, ਮੇਨ ਹਾਰਬਰ ਤੋਂ ਹੀ ਇੱਥੇ ਆ ਫੈਰੀਆਂ ਵਗੈਰਾ ਚੱਲਦੀਆਂ। ਫੈਰੀ ਕਹਦੋ ਜਾਂ ਛੋਟੀ ਜਿਹੀ ਕਿਸ਼ਤੀ ਜਾਊ ਬੇਸਿਕਲੀ, ਫੈਰੀ ਤਾਂ ਨਹੀਂ ਜਾਊਗੀ। ਬੋਟ ਰਾਈਡ ਕਹਿ, ਹਾਂ ਮੈਂ ਪਹਿਲਾਂ ਕਿਹਾ ਸੀ ਬੋਟ ਰਾਈਡ ਹੀ ਕਹਿ ਸਕਦੇ, ਬੋਟ ਟੈਕਸੀ ਕਹਿ ਸਕਦੇ ਹਾਂ। ਦੱਸਦੇ ਆ ਤੁਹਾਨੂੰ ਇਹ ਕਿੰਨੇ ਲੈਂਦੇ ਆ ਪੈਸੇ, ਵੈਸੇ ਤਾਂ ਥੋੜੇ ਹੀ ਹੋਣਗੇ ਡਾਲਰ ਜਾਂ ਬੰਦਿਆਂ ਦੇ ਹਿਸਾਬ ਚ ਲੈਂਦੇ ਹੋਣਗੇ। ਪਬਲਿਕ ਟਰਾਂਸਪੋਰਟ ਤਾਂ ਨਹੀਂ ਮੈਨੂੰ ਲੱਗਦਾ ਇੱਥੋਂ ਜਾਂਦੀ ਹੋਊਗੀ, ਸ਼ੇਅਰਿੰਗ 'ਚ ਵੈਸੇ ਲੋਕ ਕਰ ਲੈਂਦੇ ਆ। ਤੁਰ ਕੇ ਵੀ ਜਾ ਸਕਦੇ ਆ ਉਧਰ ਨੂੰ, ਜਿਹੜਾ ਡਾਊਨਟਾਊਨ 'ਚ ਸਿੱਧਾ ਰਸਤਾ ਜਾਂਦਾ, ਇੱਥੋਂ ਕਿਲੋਮੀਟਰ ਡੇਢ ਕਿਲੋਮੀਟਰ ਪੈਂਦਾ, ਤੇ ਜਿਹਨੇ ਪੈਦਲ ਜਾਣਾ ਪੈਦਲ ਜਾ ਸਕਦਾ, ਤੇ ਅਦਰਵਾਈਜ਼ ਇਹ ਐਕਸਪੀਰੀਅੰਸ ਹੋ ਜਾਂਦਾ, ਥੋੜਾ ਜਿਹਾ ਐਡਵੈਂਚਰ ਹੋ ਜਾਂਦਾ। ਤੇ ਆਹ ਇਹਦਾ ਮੈਪ ਵੀ ਲੱਗਿਆ ਹੈ ਵਿਕਟੋਰੀਆ ਵੈਸਟ ਦਾ, ਤੇ ਕੀ ਕੁਛ ਹੈ ਇੱਥੇ ਦੇਖਣ ਵਾਲਾ। ਫੈਰੀ ਸ਼ਾਪ, ਐਕਸਪੈਂਸ ਡੌਕ, ਆਹ ਚੀਜ਼ ਆ। ਆ old town, Delta hotel, Harbour Air, Harbour Air ਤਾਂ ਹੈਗੇ ਆ। ਇਧਰਲੇ ਪਾਸੇ ਉਹ ਸ਼ਾਇਦ China town.
Okay, you'll pay this young lady here. She'll take your money.
No anything without money.
Yeah, yeah. Makes the world go round, right?
ਆ ਲਿਖਿਆ ਨੇ ਰਿਪਨ, ਆ ਲਿਖਿਆ ਨੇ ਪੰਦਰਾਂ।
ਪ੍ਰਾਈਸ ਇੱਥੇ ਇਹਨਾਂ ਨੇ ਲਾਇਆ ਹੋਇਆ ਹੈਗਾ, taxi any point to point ਪੰਦਰਾਂ ਡਾਲਰ। ਇਹ ਆ ਗਈ ਜੀ ਆਪਣੀ ਵਾਟਰ ਟੈਕਸੀ। ਸਹੀ ਗੱਲ ਹੈ, ਇਹਦਾ ਨਾਮ ਵਾਟਰ ਟੈਕਸੀ ਆ, ਉੱਪਰ ਲਿਖਿਆ ਹੋਇਆ ਹੁਣ ਵਾਟਰ ਟੈਕਸੀ। ਵਾਓ,
ਆ ਮੰਮੀ।
ਹੋਰ ਆਉਂਦੇ ਆ।
ਇੰਜੋਏ।
ਯੈਸ।
ਫੀਲਿੰਗ ਆ ਰਹੀ ਹੈ ਪੂਰੀ।
ਆਪਾਂ ਨੂੰ ਸੇਫਟੀ ਵਾਲੀਆਂ ਤਾਂ ਪਾਈਆਂ ਨੇ ਨਾ।
ਸੇਫਟੀ ਬੈਲਟ ਇਹ ਡੁੱਬਦੀ ਨਹੀਂ, ਲੱਕੜ ਦੀ ਹੈ ਕਹਿੰਦੇ। ਦਸ ਕੁ ਮਿੰਟ ਦੀ ਸਾਡੀ ਇਹ ਬੋਟ ਰਾਈਡ ਸੀਗੀ ਤੇ ਅਸੀਂ ਟਰਮੀਨਲ ਤੇ ਪਹੁੰਚ ਗਏ ਹਾਂ, ਫੈਰੀ ਟਰ ਇਹਦਾ ਜਿਹੜਾ ਬੋਟ ਦਾ ਟਰਮੀਨਲ ਆ। ਤੇ ਹੁਣ ਉੱਤਰ ਕੇ ਦੇਖਦੇ ਹਾਂ ਅੱਗੇ ਚਾਈਨਾ ਟਾਊਨ 'ਚ ਕੀ ਕੁਝ ਦੇਖਣ ਵਾਲਾ ਹੈਗਾ।
ਉਹ ਤਾਂ ਰੈੱਡ ਰੈੱਡ ਜਿਹਾ ਫੁੱਲ ਜਿਹਾ ਟੰਗੇ ਹੋਏ।
Thank you, captain. Yeah, thank you very much. Captain Phillips ਸੀਗਾ ਇਹ। ਮੈਨੂੰ ਲੱਗਦਾ ਇਹ ਸ਼ਹਿਰ ਸਾਰੇ ਹੀ ਪੁਰਾਣਾ ਹੀ ਪੁਰਾਣਾ ਹੈਗਾ। ਇੱਥੇ ਵੀ ਕਾਫੀ ਇਮਾਰਤਾਂ ਪੁਰਾਣੀਆਂ ਦਿਖ ਰਹੀਆਂ ਵਿਕਟੋਰੀਆ 'ਚ, ਮਤਲਬ ਆਈਲੈਂਡ ਕਹਿ ਸਕਦੇ ਹਾਂ, ਸ਼ਹਿਰ ਤਾਂ ਨਹੀਂ, ਤੇ ਕਾਫੀ ਸਾਰਾ ਪੁਰਾਣਾ ਹੈ, ਕਿਉਂਕਿ ਇੱਧਰ ਦੇਖੋ, ਇੱਧਰ ਵੀ ਕੁਝ ਰੈਸਟੋਰੈਂਟ ਵਗੈਰਾ ਬਣੇ ਹੋਏ ਆ ਤੇ ਇਹ ਵੀ ਸਾਰੇ ਕਾਫੀ ਸਾਰੇ ਪੁਰਾਣੇ ਆ। ਸਾਹਮਣੇ ਵਾਲੇ ਪਾਸੇ ਜਿਹੜਾ ਚਾਈ ਚਾਈਨੀਜ਼ ਲੈਂਗੁਏਜ 'ਚ ਲਿਖਿਆ ਆਉਣ ਲੱਗ ਗਿਆ ਤੇ ਆ ਵੀ ਜਿਹੜਾ ਪੋਲ ਦਾ ਕਲਰ ਕੀਤਾ ਹੋਇਆ, ਸਾਰਾ ਡਿਜ਼ਾਈਨ ਕੀਤਾ, ਇਹ ਵੀ ਚਾਈਨਾ ਦੇ ਉਹਨਾਂ ਦੇ ਚ ਕੀਤਾ ਹੋਇਆ, ਤਾਂ ਹੀ ਕਰਕੇ ਸ਼ਾਇਦ ਇਹਦਾ ਨਾਮ ਹੈ ਜਿਹੜਾ ਉਹ ਚਾਈਨਾ ਟਾਊਨ ਰੱਖਿਆ ਹੋਇਆ ਹੈਗਾ। ਇੱਥੇ ਵੀ ਬਣਿਆ ਤਾਂ ਜੀ ਮੇਨ ਉਹੀ ਚੀਜ਼ ਹੈ, ਰੈਸਟੋਰੈਂਟਸ ਹੈਗੇ ਆ ਹੋਰ, ਤੇ ਸਾਰਾ ਜਿੰਨਾ ਫੂਡ ਮਿਲਦਾ ਉਹ ਚਾਈਨੀਜ਼ ਮਿਲਦਾ, ਤੇ ਦੂਜਾ ਲੈਂਗੁਏਜ ਵੀ ਜਿਵੇਂ ਤੁਹਾਨੂੰ ਦੱਸ ਹੀ ਦਿੱਤਾ ਸਾਰੀ ਉਵੇਂ ਲਿਖੀ ਹੈ, ਤੇ ਲੋਕ ਵੀ ਉਵੇਂ ਘੁੰਮਣ ਆਉਂਦੇ ਆ। ਜਿਵੇਂ ਆਪਾਂ ਨੂੰ ਪੰਜਾਬੀਆਂ ਨੂੰ ਹੁੰਦਾ ਵੀ ਪੰਜਾਬੀਆਂ ਨੇ ਸਰੀ ਤੇ ਕਬਜ਼ਾ ਕਰ ਰੱਖਿਆ, ਪੰਜਾਬੀਆਂ ਨੇ ਇੱਥੇ ਕਰ ਰੱਖਿਆ, ਉਹ ਦੇਖ ਕੇ ਆਓ। ਇੱਥੇ ਚਾਈਨਾ ਟਾਊਨ ਆ, ਚਾਈਨਾ ਦਾ ਸਾਰਾ ਸਮਾਨ ਆ, ਚਾਈਨਾ ਵਾਲੀ। ਸੇਮ ਇਹਦੇ ਨਾਲ ਦੀ ਸਟਰੀਟ ਅਸੀਂ ਦੇਖੀ ਸੀ ਲੰਡਨ 'ਚ। ਲੰਡਨ 'ਚ ਵੀ ਇੱਕ ਚਾਈਨਾ ਟਾਊਨ ਬਣਿਆ ਹੋਇਆ ਹੈਗਾ, ਉਹ ਵੀ ਘੁੰਮ ਕੇ ਆਏ। ਜਦੋਂ ਤੁਸੀਂ ਦੁਨੀਆ 'ਚ ਚੀਜ਼ਾਂ ਸੇਮ ਸੇਮ ਦੇਖਣ ਲੱਗ ਜਾਂਦੇ, ਫਿਰ ਉਵੇਂ ਹੀ ਲੱਗਣ ਲੱਗ ਜਾਂਦਾ ਸੇਮ ਜਿਹੀ। ਇਹ ਦੇਖੋ, ਇਹ ਬਈ ਮੇਨ ਐਂਟਰੈਂਸ ਹੈ ਕਿ ਖਤਮ ਹੋ ਗਿਆ ਇੱਥੇ? ਅੱਛਾ, ਇੱਧਰਲੇ ਪਾਸੇ ਨੂੰ ਚਾਈਨਾ ਹੀ ਆ ਸਾਰਾ ਇਹ। ਰਿਕਸ਼ੇ ਵੀ ਚੱਲਦੇ ਆ ਕੈਨੇਡਾ 'ਚ ਤਾਂ, ਆਹ ਦੇਖੋ ਰਿਕਸ਼ੇ ਲਈ ਜਾਂਦੇ। ਕਿਆ ਬਾਤ ਹੈ। ਇਧਰਲੇ ਪਾਸੇ ਨੂੰ ਬਾਈ ਕਹਿੰਦੇ ਹੋਰ ਵੀ ਲੰਬਾ।
ਇਹਦਾ ਨਾਮ ਹੈਗਾ ਜੀ ਸੰਘਾਈ ਸਿਟੀ।
ਇਹਨਾਂ ਨੇ ਆਪਦੇ ਸ਼ਹਿਰਾਂ ਦੇ
ਗੂਗਲ ਤੇ ਚੈੱਕ ਕੀਤਾ, ਹੁਣ ਸੰਘਾਈ ਸਿਟੀ ਬੋਲਦੇ ਨੇ। ਚਾਈਨਾ 'ਚ ਵੀ ਮੋਸਟਲੀ ਐਵੇਂ ਦਾ ਹੁੰਦਾ ਸਾਰਾ, ਜਿਵੇਂ ਰੈੱਡ ਲਿਖਿਆ ਹੈ, ਰੈੱਡ ਰੈੱਡ ਜਿਹਾ ਸਟਾਈਲ ਉਹਨਾਂ ਦਾ ਵੀ ਇਹੀ ਹੈ। ਇਹ ਵੀ ਠੀਕ ਹੈਗਾ ਵੈਸੇ, ਸੋਹਣਾ, ਪਰ ਜਿਹੜਾ ਲੰਡਨ ਵਾਲਾ ਚਾਈਨਾ ਟਾਊਨ ਹੈ ਉਹ ਦੇਖਣ ਵਾਲਾ, ਉਹ ਤਾਂ ਕਿਆ ਹੀ ਬਾਤ ਹੈ। ਮਤਲਬ ਥਾਂ ਥਾਂ ਰੈਸਟੋਰੈਂਟ, ਚਾਈਨੀਜ਼ ਖਾਣੇ, ਧੂੰਆਂ ਉੱਠਦਾ ਐਨ ਜਿਵੇਂ ਚਾਈਨਾ ਚਾਈਨਾ ਵਾਲੇ ਖਾਂਦੇ ਆ ਹਨਾ ਇੰਨਾ। ਤੇ ਬਾਕੀ ਇਹ ਹੈ, ਇੱਥੇ ਥੋੜਾ ਜਿਹਾ ਮੱਠਾ ਜਿਹਾ ਕੰਮ ਹੈ, ਇੰਨਾ ਉਹ ਨਹੀਂ ਹੈਗਾ, ਇੰਨੀਆਂ ਸ਼ਾਪਸ ਵੀ ਨਹੀਂ ਹੈਗੀਆਂ, ਇੰਨਾ ਵੱਡਾ ਵੀ ਨਹੀਂ ਹੈਗਾ। ਤੇ ਵਧੀਆ ਲੱਗਿਆ ਪਰ ਐਕਸਪੀਰੀਅੰਸ ਦੇਖ ਕੇ ਇਹਨੂੰ ਵੀ। ਹਾਂ, ਹੁੰਦਾ ਰਿਕਸ਼ੇ ਵਾਲਾ ਕੈਨੇਡਾ 'ਚ ਰਿਕਸ਼ੇ ਇਹ ਲੈਂਦਾ ਹੋਊ ਮੈਨੂੰ ਲੱਗਦਾ ਵੀ ਪੰਜ ਸੱਤ ਡਾਲਰ। ਤੁਰ ਕੇ ਅਸੀਂ ਟਾਊਨ ਦੇਖਣਾ, ਵੈਸੇ ਤਾਂ ਪਬਲਿਕ ਟਰਾਂਸਪੋਰਟ ਚੱਲਦੀ ਹੈ ਇਹਨੂੰ ਘੁੰਮਣ ਨੂੰ ਸਾਰਾ, ਪਰ ਸਾਨੂੰ ਐ ਤੁਰ ਕੇ ਵਧੀਆ ਦੇਖਿਆ ਜਾ ਸਕਦਾ ਹੈਗਾ। ਇਹ ਸ਼ਹਿਰ 'ਚ ਨਾ ਆਪਣੇ ਕਾਫੀ ਸਾਰੇ ਪੰਜਾਬੀ ਵੀ ਹੈਗੇ ਆ ਤੇ ਰਹਿੰਦੇ ਵੀ ਆ, ਮਤਲਬ ਵਿਕਟੋਰੀਆ 'ਚ, ਤੇ ਨਵੇਂ ਸਟੂਡੈਂਟ ਵੀ ਆਏ ਆ, ਯੂਨੀਵਰਸਿਟੀ ਵੀ ਹੈਗੀ ਆ, ਇੱਥੇ ਵੀ ਪੜ੍ਹਨ ਆਉਂਦੇ ਆ ਜਿਵੇਂ ਵੈਨਕੂਵਰ 'ਚ ਆਉਂਦੇ ਹੈਗੇ। ਪਰ ਇੱਥੇ ਐ ਵੀ ਮੇਨ ਜਿਹੜਾ ਵਿਕਟੋਰੀਆ ਆਈਲੈਂਡ ਦਾ ਕਾਫੀ ਵੱਡਾ ਹੈ ਜਿਹੜਾ ਪੂਰਾ ਆਈਲੈਂਡ ਹੈ ਇਹ, ਪਰ ਇਹਦੀ ਜਿਹੜਾ ਸਿਟੀ ਹੈ ਸਭ ਤੋਂ ਵੱਡਾ, ਮਤਲਬ ਮੇਨ ਇਹੀ ਹੈਗਾ। ਵੈਸੇ ਵੀ ਕੈਪੀਟਲ ਸਿਟੀ ਹੈ ਇਹਦੀ ਬੀਸੀ ਦੀ, ਹੈ ਨਾ। ਆਹ ਬਾਈ ਸੋਹਣੇ ਪੈਸੇ ਬਣਾਈ ਜਾਂਦਾ ਅੱਜ, ਆਹ ਰਿਕਸ਼ੇ ਜਿਹੇ ਵਾਲਾ ਤਾਂ ਸੋਹਣੇ ਪੈਸੇ ਬਣਾਈ ਜਾਂਦਾ ਹੈਗਾ। ਕੌਣ ਪੰਜਾਬੀ ਸੀਗਾ?
ਉਹ ਬੱਸ ਵਾਲਾ, ਹਾਂਜੀ, ਹੈਲੋ ਕਰਕੇ ਗਿਆ ਸੀ ਉਹ।
ਬੱਸ ਵਾਲਾ ਹੈ? ਅੱਛਾ, ਤੇ ਆਹ ਦੇਖੋ ਜੀ ਰੈਸਟੋਰੈਂਟ, ਪੱਬ ਕਲਚਰ ਇੱਥੇ ਵੀ ਕਾਫੀ ਆ। ਚਲਿਏ ਜੀ, ਸੜਕ ਪਾਰ ਕਰੋ।
ਵਾਕ ਕਰਕੇ ਜਾਣੇ ਪੈਣੇ।
ਇਹਦਾ ਜੀ ਡਾਊਨਟਾਊਨ ਆ ਜਿਹੜਾ ਉਹ ਕਾਫੀ ਜ਼ਿਆਦਾ ਲੰਬਾ ਹੈ ਤੇ ਕਿਲੋਮੀਟਰਾਂ ਨੂੰ ਹੈਗਾ ਕਹਿੰਦੇ। ਇਹ ਡਾਊਨਟਾਊਨ ਵਾਲਾ ਜਿਹੜਾ ਰਸਤਾ ਸੀ ਜਿੱਥੇ ਅਸੀਂ ਪਹਿਲਾਂ ਸੀ, ਉਹ ਸਿੱਧੇ ਹੀ ਚਾਈਨਾ ਟਾਊਨ ਵੱਲ ਨੂੰ ਇੱਧਰ ਨੂੰ ਆਉਂਦਾ ਹੈਗਾ। ਆ ਪਾਰਕਿੰਗ ਬਣੀਆਂ ਹੋਈਆਂ ਇੱਥੇ, ਪਾਰਕਿੰਗ ਪੇਡ ਹੈ, ਵੈਸੇ ਤਾਂ ਫ੍ਰੀ ਸੀਗੀਆਂ ਉਧਰ ਆਪਣੇ ਹੈ ਸਰੀ ਵਗੈਰਾ ਦਾ। ਅੱਛਾ, ਇਹ ਪੇਡ ਹੈ, ਇਹ ਕੀ ਚੱਕਰ ਹੈ? ਸ਼ਹਿਰ ਹੈ ਮੈਨੂੰ ਲੱਗਦਾ ਤਾਂ ਕਰਕੇ ਹੈ ਨਾ। ਹੂੰ ਹਾਂ, ਵੈਨਕੂਵਰ 'ਚ ਵੀ ਪੇਡ ਹੈ, ਸਰੀ 'ਚ ਫ੍ਰੀ ਹੈ, ਐਬਸਫੋਰਡ 'ਚ ਫ੍ਰੀ ਹੈ, ਲੈਂਗਲੀ ਫ੍ਰੀ ਹੈ, ਨੇੜੇ ਤੇੜੇ ਜਿੱਥੇ ਪੰਜਾਬੀ ਮੋਸਟਲੀ ਰਹਿੰਦੇ ਉਹ ਫ੍ਰੀ ਆ।
ਜਿੱਦਾਂ ਵੈਨਕੂਵਰ ਚ।
ਤੇ ਇਧਰਲੇ ਪਾਸੇ ਪਾਰਕਿੰਗ ਪੇਡ ਆ, ਪਹਿਲੀ ਵਾਰੀ ਦੇਖੀ ਆ ਵੀ ਕੈਨੇਡਾ 'ਚ ਪੇ ਕਰਨਾ ਪੈਂਦਾ ਪਾਰਕਿੰਗ ਦਾ। ਲੈ ਵੀ ਹੁਣ ਵੜੀ ਅੱਜ ਸੋਵੀਨੀਅਰ ਸ਼ਾਪ ਤੇ। ਵੈਸੇ ਅਸੀਂ ਪਹਿਲੇ ਦੂਜੇ ਦਿਨ ਹੀ ਲੈ ਲੈਂਦੇ ਹਾਂ ਸੋਵੀਨੀਅਰ, ਕੈਨੇਡਾ 'ਚ ਲੰਬਾ ਟਾਈਮ ਵਾਲਾ ਰਹਿਣਾ ਨਾ, ਤਾਂ ਕਰਕੇ ਸਾਨੂੰ ਐ ਸੀਗਾ ਵਿਕਟੋਰੀਆ ਅਸੀਂ ਦੁਬਾਰੇ ਆਉਣੀ ਨਹੀਂ, ਇੱਥੋਂ ਦਾ ਸੋਵੀਨੀਅਰ ਤਾਂ ਲਈ ਜਾਈਏ।
ਆਹ ਨਹੀਂ ਲੈਣਾ ਆਹ।
ਆ ਵਧੀਆ ਵਿਕਟੋਰੀਆ ਕੈਨੇਡਾ ਖੁਸ਼ੀ ਆ ਵਧੀਆ, ਨਾਲ ਝੰਡਾ ਸੋਹਣਾ ਛੇ ਦੀ ਹੈ। ਤੇ ਹੋਰ ਅੱਗੇ ਜਾ ਕੇ ਤੁਹਾਨੂੰ ਦਿਖਾਉਣਾ ਕੀ ਕੀ ਚੀਜ਼ਾਂ ਕੈਨੇਡਾ ਦੀਆਂ। ਇਹਨੂੰ ਤਾਂ ਘੁੰਮਣ ਫਿਰਨ ਵਾਲੇ ਦੇਸ਼ 'ਚ ਮੰਨੀ ਨਹੀਂ ਜਾਂਦਾ ਇਹ ਘੁੰਮਣ ਫਿਰਨ ਵਾਲਾ ਦੇਸ਼, ਇਹਦਾ ਪੈਸੇ ਕਮਾਉਣ ਵਾਲਾ ਹੈ, ਕਿਉਂਕਿ ਬੰਦਾ ਉਹ ਹਿਸਾਬ ਨਾਲ ਸੋਚਦੀ ਨਹੀਂ ਹੈਗਾ ਵੀ ਕੈਨੇਡਾ ਕੋਈ ਜਾਂ ਪਹਿਲਾਂ ਕੋਈ ਜਿੰਨੇ ਰਹਿੰਦੇ ਆ ਪੰਜਾਬੀ ਵੀ ਆਪਣੇ ਸੋਵਨੀਅਰ ਲਿਆਏ ਹੋਣ। ਪਰ ਸੋਹਣੇ ਆ, ਚੀਜ਼ਾਂ ਸੋਹਣੀਆਂ, ਯਾਦ ਹੈ ਸਾਡੇ ਲਈ ਇੱਕ ਆਰ ਸੀ ਐਮ ਪੀ ਪੁਲਿਸ ਦਾ ਜਿਹੜਾ ਦੇਖ ਕੇ ਆਈ ਸੀ, ਲੈ ਕੇ ਜਾਈਏ ਅਸੀਂ ਕੁਛ ਨਾ ਕੁਛ ਇਹਦਾ।
ਇਹ ਤਾਂ ਡਾਲਰ ਚੈੱਕ ਕਰ ਸਕਦੇ ਆ ਵੀ ਕਿਹੜਾ ਦਾ ਕਿੱਦਾਂ।
ਆ ਵੀ ਸੋਹਣਾ ਹੈ ਨਾ। ਅੱਛਾ, ਇਹ ਤੇ ਡਾਲਰ ਹੈ।
ਹਾਂ, ਹੰਡਰਡ ਦਾ ਇੱਕ
ਅੱਛਾ, ਸੌ ਦਾ ਸਭ ਤੋਂ ਵੱਡਾ, ਸੌ ਦਾ, ਪੰਜਾਹ ਦਾ, ਵੀਹ ਦਾ, ਦਸ ਦਾ, ਪੰਜ ਦਾ, ਇੰਨੇ ਹੀ ਆਉਂਦੇ, ਪੰਜ ਨੋਟ ਆਉਂਦੇ ਆ। ਕੈਨੇਡਾ ਪੰਜਾਬੀਆਂ ਦਾ ਜੀ ਕੈਨੇਡਾ। ਆਹ ਦੋ ਬੈਸਟ ਚੀਜ਼ਾਂ ਲੱਭ ਗਈਆਂ। ਐਜ ਤਾਂ ਪਾਰਲੀਮੈਂਟ ਅੱਗੇ ਜਿਹੜੀ ਫੋਟੋ ਖਿੱਚੀ ਉਹ ਪਾਵਾਂਗੇ ਵਿਕਟੋਰੀਆ, ਤੇ ਆਹ ਕੈਨੇਡਾ ਦਾ ਝੰਡਾ ਨਾਲ ਨਾਮ ਕੈਨੇਡਾ, ਸਭ ਤੋਂ ਵਧੀਆ ਹੈ।
ਉਹ ਇੱਕ ਅੰਦਰ ਵੀ ਖਿੱਚੀ ਸੀ ਜਿਹੜੀ ਪਾਰਲੀਮੈਂਟ ਦੇ।
ਉਹ ਪਾ ਲਾਂਗੇ। ਹਾਂਜੀ,
ਯੇ ਪਾਰਲੀਮੈਂਟ ਦੇ।
ਆ ਵੀ ਵਧੀਆ ਹੈ।
ਹਮ
ਹਾਂ, ਆ ਵੀ ਸੋਹਣੀ ਯਾਰ ਚੀਜ਼ ਹੈ ਨਾ। ਆ ਇਟਲੀ ਦਾ ਝੰਡਾ ਕਿੱਧਰ ਲਾ ਰੱਖਿਆ? ਇਟਾਲੀਅਨ ਰੈਸਟੋਰੈਂਟ ਹੈਗਾ। ਹਾਂਜੀ, ਇਟਲੀ ਦਾ ਝੰਡਾ, ਆਇਰਿਸ਼ ਕੁਛ ਹੈਗਾ ਇਹ, ਉਹ ਆਇਰਲੈਂਡ ਦਾ ਹੈ, ਉਹਦਾ ਨਹੀਂ ਹੈਗਾ। ਇੱਕ ਤਾਂ ਦੇ ਇਟਲੀ ਉਹਦਾ ਆਇਰਲੈਂਡ ਤੇ ਇਟਲੀ ਦਾ ਸੇਮ ਝੰਡੇ ਨੇ। ਅਸੀਂ ਵੀ ਦੇਸ਼ ਵਾਲੇ ਘੁੰਮ ਲਏ ਨਾ, ਹੁਣ ਉਲਝ ਜਾਂਦਾ ਕੰਮ। ਆ ਗਿਆ ਬਾਸਨ ਸਕੁਅਰ, ਵਧੀਆ ਹੈ ਨਾ ਆਲਾ ਦੁਆਲਾ ਦੇਖਣ ਨੂੰ। ਵੈਸੇ ਕੈਨੇਡਾ 'ਚ ਨਾ ਵੈਸੇ ਪਹਿਲੀ ਵਾਰੀ ਦੇਖਿਆ, ਵੈਨਕੂਵਰ 'ਚ ਅਸੀਂ ਦੇਖੇ ਨਹੀਂ ਸੀ ਇਹ ਪੱਬ ਤੇ ਕਲੱਬ ਵਾਲਾ ਕਲਚਰ। ਤੇ ਪੱਬ ਬਣੇ ਹੋਏ ਆ, ਨਾਲ ਕਲੱਬ ਹੈ। ਸਰੀ ਸੁਰੀ 'ਚ ਉੱਥੇ ਤਾਂ ਆਪਣੇ ਪਤਾ ਨਹੀਂ ਸਾਨੂੰ ਹੀ ਦੇਖੇ, ਪਤਾ ਨਹੀਂ ਅਸੀਂ ਨਹੀਂ ਦੇਖੇ ਸਾਰੀਆਂ ਚੀਜ਼ਾਂ ਯਾਰ।
ਲੱਗੀ ਆ ਪੂੰਛ।
ਹਾਂਜੀ, ਪੂਛ ਲੱਗੀ ਆ। ਜਿਵੇਂ ਤੁਹਾਨੂੰ ਕਿਹਾ ਇੱਥੇ ਸਟਰੀਟ ਆਰਟਿਸਟ ਵੀ ਮਿਲਣਗੇ, ਸਾਰਾ ਕੁਝ ਮਿਲੂਗਾ ਤੇ ਪੂਰਾ ਯੂਰਪ ਵਾਲਾ ਫੀਲ ਆਉਂਦਾ ਇੱਥੇ।
ਤੁਹਾਡੇ ਕੋਲ ਹੈਗੇ ਸੀ ਡਾਲਰ?
ਡਰਾ ਨਾ ਦੇਵੇ ਬਾਈ ਮੈਨੂੰ,
ਨਹੀਂ ਡਰਾਉਂਦੇ, ਐਕਟਿਵ ਕਰਦੇ ਹਨ। ਵੇਟ,
ਖੁੱਲੇ ਪੈਸੇ ਮੇਰੇ ਕੋਲ ਹੈਗੇ, ਮੇਰੇ ਪਾਸ।
ਨਹੀਂ, ਮੈਂ ਪਾ ਦੂੰਗੀ, ਮੈਂ ਪਾ ਦੂੰਗੀ।
ਓ ਵਾਓ, ਦੇਖੋ ਪੈਸੇ ਦੇ ਤੋਂ ਇਹ ਵੀ ਕੰਮ ਕਰਦਾ। ਕਿਆ ਬਾਤ ਹੈ, ਬੜਾ ਕਮਾਈ ਜਾਂਦਾ ਯਾਰ ਇਹਨੂੰ।
ਹੱਥ ਦੀ ਸਫਾਈ ਨਹੀਂ ਆ।
ਚਲੋ, thank you, thank you very much.
Thank you so much.
ਪੈਸੇ ਕਢਾ ਲਈ ਵੀ ਏਟੀਐਮ ਤੋਂ। ਕੈਨੇਡਾ 'ਚ ਕੈਸ਼ ਮੁੱਕੀ ਹੀ ਰਹਿੰਦਾ ਸਾਡੇ ਕੋਲੇ, ਪੈਸੇ ਡਾਲਰ ਮੁੱਕੀ ਰਹਿੰਦੇ ਨੇ। ਚਾਰ ਪੰਜ ਸੌ ਡਾਲਰ ਕਢਾਉਣਾ ਅੱਜ ਵੀ, ਦੋ ਸੌ ਦਾ ਕਢਾ ਲਿਆ। ਏਟੀਐਮ ਵੱਧ ਤੋਂ ਵੱਧ ਮੈਨੂੰ ਲੱਗਦਾ ਦੋ ਸੌ ਹੀ ਕੱਢਦਾ ਸਾਡਾ, ਵੈਸੇ ਤਾਂ ਚਾਰ ਸੌ ਦੀ ਆਪਸ਼ਨ ਵੀ ਇਹਨਾਂ ਦੇ ਹੈਗੀ ਹੈ। ਏਟੀਐਮ ਇੱਥੇ ਗਲੀਆਂ 'ਚ ਹੀ ਲੱਗੇ ਹੁੰਦੇ ਆ, ਆ ਜਿਵੇਂ ਸੜਕ ਵਿਚਾਲੇ ਗਲੀ 'ਚ ਏਟੀਐਮ ਲਾ ਰੱਖੇ ਇਹਨਾਂ ਨੇ। ਪੰਜਾਬੀਆਂ ਦੀ ਪਹਿਲੀ ਪਸੰਦ ਟਿਮ ਹਾਰਟਨ।
ਹੁਣ ਤਾਂ ਕਹਿੰਦੇ ਪੰਜਾਬ 'ਚ ਵੀ ਲਾਈਨਾਂ ਲੱਗਣ ਲੱਗ ਗਈਆਂ ਇਹਦੇ ਪਿੱਛੇ। ਹੁਣ ਤਾਂ ਅਸੀਂ ਵੀ ਇੱਥੇ ਹੀ ਖਾਂਦੇ ਆ ਜਿੱਦਣ ਦੇ ਆਏ ਆ। ਹੈਂ, ਜਿੰਨਾ ਟਾਈਮ ਹੈ ਵੱਧ ਤੋਂ ਵੱਧ ਖਾਈਏ ਇੱਥੇ। ਓ ਹੋ ਹੋ, ਲਾਈਨ ਹੀ ਬਾਹਲੀ ਲੰਬੀ ਆ। ਲੈ ਵੀ ਸਾਨੂੰ ਸਵਾਦ ਲੱਗਣ ਲੱਗਿਆ ਇਹਨਾਂ ਦਾ ਕਲੈਂਤਰੋ। ਇੱਥੇ ਆ ਕੇ ਖਾਣ ਲੱਗਿਆ ਕਲੈਂਤਰੋ, ਇਹ ਬੜਾ ਸਵਾਦ ਬਣਾਉਂਦੇ ਆ। ਤੇ ਕਾਫੀ ਬਈ ਇਹਨਾਂ ਦੀ ਕਿਆ ਬਾਤ ਹੈ ਜੀ, ਟਿਮ ਹਾਰਟਨ ਟਿਮ ਹਾਰਟਨ ਹੀ ਹੈ। ਕੈਨੇਡਾ ਵਾਲੇ ਦਾ ਬਾਹਲਾ ਪੀਂਦੇ ਆ, ਖਾਂਦੇ ਪੀਂਦੇ ਆ ਇਹਦੇ ਦਾ। ਇਹ ਕਾਰਡ ਹੈ, ਜੇ ਕਿਸੇ ਨੂੰ ਗਿਫਟ ਕਰਨੇ ਆ ਨਾ ਤੁਸੀਂ, ਹਨਾ, ਉਹਦੇ ਵਾਸਤੇ ਹੁੰਦੇ ਆ ਨਾ। ਜੇ ਕਿਸੇ ਨੂੰ ਫੂਡ ਗਿਫਟ ਕਰਨਾ, ਇੱਥੇ ਆ ਵੀ ਕੁਝ ਚੱਲਦਾ। ਲੈ ਆਪਣੇ ਇੰਡੀਆ 'ਚ ਤਾਂ ਚੱਲਦਾ ਹੀ ਨਹੀਂ ਹੈਗਾ। ਆਹ ਗਿਫਟ ਕਰ ਸਕਦੇ ਆ। ਇਹ ਹੁਣ ਯਾਰ ਪਿੰਡ ਵੀ ਅਸੀਂ ਆਹੀ ਪੀਆ ਕਰਨੀ ਹੈ ਚਾਹ, ਆਹ ਲੈ ਕੇ ਜਾਂਦੇ ਆ। ਹੈ ਭੈਣੇ, ਮੈਂ ਕਿਹਾ ਪਿੰਡ ਵੀ ਇਹੀ ਚਾਹ ਪੀ ਪੀਆ ਕਰਨੀ ਘਰੇ ਜਾ ਕੇ, ਹੈ ਕਿ ਨਹੀਂ? ਟਿਮ ਹਾਰਟਨ ਫੀਲਿੰਗ ਲੈਣੀ ਹੋਵੇ ਕੈਨੇਡਾ ਤੋਂ ਆਏ ਆ। ਸੋ ਇਹ ਸੀ ਜੀ ਆਪਣਾ ਅੱਜ ਦਾ ਵਲੌਗ ਵਿਕਟੋਰੀਆ ਦਾ, ਤੇ ਆਈਲੈਂਡ ਬਹੁਤ ਸੋਹਣਾ ਲੱਗਿਆ, ਘੁੰਮਣ ਫਿਰਨ ਨੂੰ ਵਧੀਆ ਸੀਗਾ, ਵਧੀਆ ਦਿਨ ਲੰਘਿਆ। ਤੇ ਦਿਖਾਉਂਦੇ ਰਹਾਂਗੇ ਤੁਹਾਨੂੰ ਕੈਨੇਡਾ ਤੋਂ ਸੋਹਣੀਆਂ ਸੋਹਣੀਆਂ ਥਾਵਾਂ। ਤੇ ਅੱਜ ਦਾ ਵਲੌਗ ਕਰਦੇ ਆਪਾਂ ਸਮਾਪਤ, ਮਿਲਦੇ ਹਾਂ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।